ਸਿਆਲ ਵਿੱਚ ਜੇ ਇਹ ਰੈਸਪੀ ਤੁਸੀਂ ਬਣਾ ਕੇ ਖਾ ਲਈ ਤਾਂ ਕਮਰ ਦਰਦ, ਸਰਦੀ, ਖਾਂਸੀ, ਵਾਲ ਝੜਨਾ ਤੇ ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਘਟ ਗਈ ਏ, ਉਹਨਾਂ ਨੂੰ ਵੀ ਬਹੁਤ ਫਾਇਦਾ ਕਰੇਗੀ। ਇੱਕ ਚਮਚ ਰੋਜ਼ ਖਾਣ ਨਾਲ ਤੁਹਾਡੇ ਸਰੀਰ ਵਿੱਚ ਅਣਗਿਣਤ ਫਾਇਦੇ ਹੋਣਗੇ। ਤੇ ਕਹਿੰਦੇ ਨੇ ਨਾ ਕਿ ਔਲੇ ਦਾ ਖਾਧਾ ਤੇ ਸਿਆਣਿਆਂ ਦਾ ਕਿਹਾ ਬਾਅਦ ਚੋਂ ਪਤਾ ਲੱਗਦਾ। ਇਸ ਲਈ ਔਲੇ ਦੇ ਅਣਗਿਣਤ ਫਾਇਦੇ ਬਾਅਦ ਵਿੱਚੋਂ ਆਪਣੇ ਸਰੀਰ ਨੂੰ ਮਿਲਦੇ ਹੀ ਰਹਿੰਦੇ ਨੇ। ਇਸ ਲਈ ਆਂਵਲੇ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਖਾਣਾ ਚਾਹੀਦਾ। ਤਾਂ ਚਲੋ ਫਿਰ ਬਣਾਉਂਦੇ ਹਾਂ ਔਲਿਆਂ ਦੀ ਇਹ ਖਾਸ ਰੈਸਪੀ, ਜਿਹੜੀ ਕਿ ਸਰੀਰ ਨੂੰ ਤਾਂ ਫਾਇਦੇ ਕਰੇਗੀ ਹੀ, ਨਾਲ ਹੀ ਇਹ ਬਹੁਤ ਹੀ ਚਟਪਟੀ ਤੇ ਮਜ਼ੇਦਾਰ ਬਣਦੀ ਹੈ। ਔਲਿਆਂ ਦਾ ਸੀਜ਼ਨ ਚੱਲ ਰਿਹਾ ਤੇ ਬਹੁਤ ਹੀ ਸਸਤੇ ਔਲੇ ਵੀ ਮਿਲ ਰਹੇ ਨੇ, ਤੇ ਇਸ ਸੀਜ਼ਨ ਦੇ ਵਿੱਚ ਹੀ ਜਦੋਂ ਆਪਾਂ ਇਹਨੂੰ ਬਣਾ ਕੇ ਇਹ ਰੈਸਪੀ ਤਿਆਰ ਕਰ ਲੈਂਦੇ ਹਾਂ ਤਾਂ ਪੂਰਾ ਸਾਲ ਆਪਾਂ ਇਹਨੂੰ ਇੰਜੋਏ ਕਰ ਸਕਦੇ ਹਾਂ। ਇਹ ਰੈਸਪੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਇੱਥੇ ਮੈਂ 700 ਗ੍ਰਾਮ ਔਲੇ ਲਏ ਨੇ, ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ। ਇਹ ਰੈਸਪੀ ਬਣਾਉਣ ਲਈ ਆਪਾਂ ਨੂੰ ਮੋਟੇ ਔਲੇ ਚਾਹੀਦੇ ਨੇ, ਬਰੀਕ ਛਿੱਲੜ ਵਾਲੇ ਔਲੇ ਨਹੀਂ ਵਰਤਣੇ, ਕਿਉਂਕਿ ਆਪਾਂ ਇਹਨੂੰ ਕੱਦੂਕਸ਼ ਕਰਾਂਗੇ, ਇਸ ਲਈ ਆਪਾਂ ਮੋਟੇ-ਮੋਟੇ ਔਲੇ ਹੀ ਵਰਤਾਂਗੇ। ਸਭ ਤੋਂ ਪਹਿਲਾਂ ਔਲਿਆਂ ਨੂੰ ਸਟੀਮ ਕਰਾਂਗੇ। ਸਟੀਮ ਕਰਨ ਲਈ ਮੈਂ ਖੁੱਲ੍ਹੇ ਭਾਂਡੇ ਵਿੱਚ ਪਾਣੀ ਰੱਖਿਆ ਤੇ ਉੱਪਰ ਜਾਲੀ ਰੱਖ ਦਿੱਤੀ ਹੈ। ਹੁਣ ਇਹਦੇ ਵਿੱਚ ਸਾਰੇ ਔਲਿਆਂ ਨੂੰ ਰੱਖ ਦਿਆਂਗੇ ਤੇ ਇਹਨੂੰ ਉੱਪਰੋਂ ਢੱਕ ਦਿਆਂਗੇ। 10 ਮਿੰਟ ਲਈ ਇਹਨਾਂ ਨੂੰ ਆਪਾਂ ਸਟੀਮ ਕਰਨਾ। ਜੇ ਤੁਹਾਡੇ ਕੋਲ ਸਟੀਮਰ ਹੋਵੇ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਗੈਸ ਦੀ ਫਲੇਮ ਹਾਈ ਰੱਖਾਂਗੇ ਤੇ 10 ਤੋਂ 12 ਮਿੰਟ ਵਿੱਚ ਹੀ ਇਹ ਸਟੀਮ ਹੋ ਜਾਂਦੇ ਨੇ। ਹੁਣ ਇਹਨਾਂ ਔਲਿਆਂ ਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ ਤੇ ਇਹਨਾਂ ਨੂੰ ਠੰਡਾ ਹੋਣ ਦਿਆਂਗੇ। ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਦੂਕਸ਼ ਕਰਨਾ। ਕੱਦੂਕਸ਼ ਕਰਨ ਲਈ ਵੱਡੇ ਹੋਲ ਵਾਲਾ ਕੱਦੂਕਸ਼ ਹੀ ਵਰਤਾਂਗੇ, ਬਰੀਕ ਹੋਲ ਵਾਲਾ ਕੱਦੂਕਸ਼ ਨਹੀਂ ਵਰਤਾਂਗੇ, ਉਹਦੇ ਨਾਲ ਜ਼ਿਆਦਾ ਬਰੀਕ ਹੋ ਜਾਂਦਾ, ਇਸ ਲਈ ਆਪਾਂ ਇਹਨੂੰ ਮੋਟੇ ਹੋਲ ਵਾਲਾ ਕੱਦੂਕਸ਼ ਹੀ ਯੂਜ਼ ਕਰਾਂਗੇ। ਤੇ ਇੱਥੇ ਥੋੜ੍ਹੇ ਜਿਹੇ ਠੰਡੇ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਮੈਂ ਕੱਦੂਕਸ਼ ਕਰ ਰਹੀ ਹਾਂ। ਦੇਖੋ, ਇਹਨਾਂ ਦੇ ਲੱਛੇ ਵੀ ਬਣ ਰਹੇ ਨੇ। ਸਟੀਮ ਕਰਨ ਲੱਗਿਆਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਹਦੀਆਂ ਫਾੜੀਆਂ ਅਲੱਗ-ਅਲੱਗ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਹੀ ਹੈਲਦੀ ਰੈਸਪੀ ਹੈ, ਇੱਕ ਵਾਰ ਤੁਸੀਂ ਬਣਾ ਕੇ ਦੇਖੋ ਤੇ ਪੂਰਾ ਸਾਲ ਤੁਸੀਂ ਇਹਨੂੰ ਇੰਜੋਏ ਕਰੋ। ਤੁਹਾਡੇ ਚਿਹਰੇ ਤੇ ਚਮਕ ਨਹੀਂ ਜਾਂ ਵਾਲ ਝੜ ਰਹੇ ਨੇ ਤਾਂ ਹਰ ਰੋਜ਼ ਇੱਕ ਚਮਚ ਖਾਓ, ਤੁਸੀਂ ਦੇਖਣਾ ਕਿੰਨਾ ਫਾਇਦਾ ਹੋਏਗਾ। ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਇੱਥੇ ਮੈਂ ਸਾਰੇ ਔਲਿਆਂ ਨੂੰ ਕੱਦੂਕਸ਼ ਕਰ ਲਿਆ ਤੇ ਇਹਨਾਂ ਦੇ ਲੱਛੇ ਵੀ ਦੇਖਣ ਨੂੰ ਲੱਗ ਰਹੇ ਨੇ। ਤੇ ਹੁਣ ਮੈਂ ਇੱਕ ਕੜਾਈ ਵਿੱਚ ਪਾਇਆ ਦੇਸੀ ਘਿਓ ਇੱਕ ਚਮਚ। ਇਹਦੇ ਲਈ ਜ਼ਿਆਦਾ ਘਿਓ ਦੀ ਲੋੜ ਨਹੀਂ ਪੈਂਦੀ, ਬਸ ਇੱਕ ਚਮਚ ਘਿਓ ਵਰਤਾਂਗੇ ਤੇ ਇਹਦੇ ਵਿੱਚ ਪਾ ਦਿਆਂਗੇ ਇਹ ਜਿਹੜੇ ਆਪਾਂ ਔਲੇ ਕੱਦੂਕਸ਼ ਕੀਤੇ ਨੇ। ਇਸ ਰੈਸਪੀ ਨੂੰ ਐਲੂਮੀਨੀਅਮ ਦੀ ਕੜਾਈ ਜਾਂ ਲੋਹੇ ਦੀ ਜਾਂ ਪਿੱਤਲ ਦੀ ਕੜਾਈ ਵਿੱਚ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਔਲਾ ਖੱਟਾ ਹੁੰਦਾ ਤੇ ਇਹਨਾਂ ਧਾਤਾਂ ਦੇ ਨਾਲ ਇਹ ਰਿਐਕਟ ਕਰਦਾ। ਇਸ ਲਈ ਆਪਾਂ ਨੌਨ ਸਟਿਕ ਦੀ ਕੜਾਈ ਵਰਤਾਂਗੇ ਜਾਂ ਸਟੀਲ ਦੀ ਕੜਾਈ। ਤੇ ਮੈਂ ਇੱਥੇ ਸਟੀਲ ਦੀ ਕੜਾਈ ਵਰਤ ਰਹੀ ਹਾਂ। ਤੇ 1 ਤੋਂ 1.5 ਮਿੰਟ ਤੱਕ ਆਪਾਂ ਇਹਨੂੰ ਭੁੰਨਣਾ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਗੁੜ ਜਾਂ ਖੰਡ। ਇਹਦੇ ਵਿੱਚ ਮਿੱਠਾ ਆਪਾਂ ਓਨਾ ਹੀ ਲਵਾਂਗੇ ਜਿੰਨਾ ਆਪਣੇ ਕੋਲ ਇਹ ਮਟੀਰੀਅਲ ਹੈ। ਇਹ 700 ਗ੍ਰਾਮ ਹੈ ਔਲਾ ਤੇ ਆਪਾਂ ਇਹਦੇ ਵਿੱਚ 700 ਗ੍ਰਾਮ ਹੀ ਮਿੱਠਾ ਪਾਉਣਾ ਹੈ, ਪਰ ਮੈਂ ਅੱਧਾ ਅੱਧਾ ਪਾ ਰਹੀ ਹਾਂ। ਇੱਥੇ ਮੈਂ ਗੁੜ ਪਾ ਰਹੀ ਹਾਂ 350 ਗ੍ਰਾਮ। ਗੁੜ ਪਾਉਣ ਤੋਂ ਬਾਅਦ ਗੁੜ ਨੂੰ ਮੈਲਟ ਹੋਣ ਦਿਆਂਗੇ, ਕਿਉਂਕਿ ਗੁੜ ਮੈਂ ਕੁੱਟ ਕੇ ਪਾਇਆ ਤੇ ਇਹਦੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਡਲੀਆਂ ਨੇ। ਥੋੜ੍ਹਾ ਚਿਰ ਮੈਲਟ ਹੋ ਜਾਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਖੰਡ। ਇੱਥੇ ਮੈਂ ਬੂਰਾ ਖੰਡ ਲਈ ਹੈ, ਦੇਸੀ ਖੰਡ ਹੈ ਜਿਹੜੀ, ਤੇ ਇਹ 350 ਗ੍ਰਾਮ ਹੈ। ਤੇ 350 ਗ੍ਰਾਮ ਮੈਂ ਗੁੜ ਪਾਇਆ ਤੇ 350 ਗ੍ਰਾਮ ਹੀ ਬੂਰਾ ਖੰਡ ਪਾ ਰਹੀ ਹਾਂ। ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੁਹਾਡੇ ਕੋਲ ਜੋ ਵੀ ਚੀਜ਼ ਅਵੇਲੇਬਲ ਹੋਵੇ, ਸਿੰਪਲ ਖੰਡ ਨੂੰ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਕੱਲਾ ਗੁੜ ਵੀ ਪਾ ਸਕਦੇ ਹੋ ਤੇ ਮਿਸ਼ਰੀ ਵੀ ਪਾ ਸਕਦੇ ਹੋ। ਜੋ ਵੀ ਤੁਸੀਂ ਵਰਤਣਾ ਚਾਹੋ ਵਰਤ ਸਕਦੇ ਹੋ।
ਇਸ ਤੋਂ ਬਾਅਦ 2 ਇੰਚ ਅਦਰਕ ਨੂੰ ਵੀ ਕੱਦੂਕਸ਼ ਕਰਕੇ ਪਾ ਦਿਆਂਗੇ। ਕੱਦੂਕਸ਼ ਕਰਨ ਨਾਲ ਇਹਦੇ ਜਿਹੜੇ ਲੱਛੇ ਨੇ ਉਸੇ ਤਰ੍ਹਾਂ ਹੀ ਬਣਨਗੇ ਜਿਸ ਤਰ੍ਹਾਂ ਆਪਣੇ ਔਲਿਆਂ ਦੇ ਲੱਛੇ ਬਣੇ ਨੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਰਗੜ ਕੇ ਵਿੱਚ ਪਾ ਦਿੰਨੇ ਆ। ਜੇ ਆਪਣੇ ਕੋਲ ਅਦਰਕ ਨਾ ਹੋਵੇ ਤਾਂ ਆਪਾਂ ਇਹਦੇ ਵਿੱਚ ਸੁੰਡ ਵੀ ਪਾ ਸਕਦੇ ਹਾਂ, ਤੇ ਪਰ ਕਿਉਂਕਿ ਹੁਣ ਅਦਰਕ ਬਹੁਤ ਜ਼ਿਆਦਾ ਵਧੀਆ ਆ ਰਿਹਾ, ਇਸ ਲਈ ਆਪਾਂ ਨਾਲ ਹੀ ਅਦਰਕ ਵੀ ਪਾ ਦਿੱਤਾ ਤੇ ਇਹਦੇ ਵਿੱਚ ਹੀ ਇਹਨੇ ਵੀ ਪੱਕ ਜਾਣਾ। ਤੇ ਇਹ ਆਪਣੀ ਸਿਹਤ ਲਈ ਬਹੁਤ ਵਧੀਆ, ਸਰਦੀ ਖਾਂਸੀ ਲਈ ਵੀ ਵਧੀਆ ਤੇ ਆਪਣੇ ਇਮਿਊਨ ਸਿਸਟਮ ਨੂੰ ਵੀ ਵਧੀਆ ਰੱਖਦਾ। ਤੇ ਲੋ ਜੀ, ਇੱਥੇ ਮੈਂ ਸਾਰਾ ਰਗੜ ਕੇ ਪਾ ਦਿੱਤਾ ਅਦਰਕ। ਇਹਨੂੰ ਹੁਣ ਮਿਕਸ ਕਰ ਲੈਂਦੇ ਆ। ਹੋਰ ਵੀ ਕੁਝ ਚੀਜ਼ਾਂ ਪਾਵਾਂਗੇ ਇਹਦੇ ਵਿੱਚ ਜਿਹੜੀਆਂ ਕਿ ਇਹਦੀ ਰੈਸਪੀ ਦੇ ਲਈ ਜ਼ਰੂਰੀ ਨੇ। ਇੱਥੇ ਮੈਂ ਥੋੜੀ ਜਿਹੀ ਹਲਦੀ ਪਾਈ ਏ ਤੇ ਨਾਲ ਹੀ ਪਾ ਦਿੱਤਾ ਗਰਮ ਮਸਾਲਾ ਅੱਧਾ ਕੁ ਚਮਚ। ਤੇ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲਾ ਨਮਕ, ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ ਵੀ ਪਾਵਾਂਗੇ ਕਿਉਂਕਿ ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ, ਪਰ ਇਹ ਜ਼ਿਆਦਾ ਤਿੱਖੀ ਨਹੀਂ ਹੁੰਦੀ। ਤੇ ਥੋੜੀ ਬਹੁਤ ਆਪਾਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹਾਂ। ਤੇ ਇਹ ਸਾਰੇ ਸਮਾਨ ਨੂੰ ਆਪਾਂ ਮਿਕਸ ਕਰ ਲੈਣਾ ਤੇ ਹੁਣ ਇਹਨੂੰ ਬਿਲਕੁਲ ਲੋ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਵਾਂਗੇ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਹਨੂੰ ਪਕਾ ਲੈਣਾ। ਅੱਛਾ, ਮੈਂ ਇੱਥੇ ਗੁੜ ਤੇ ਖੰਡ ਦੋ ਚੀਜ਼ਾਂ ਤਾਂ ਪਾਈਆਂ ਨੇ ਕਿਉਂਕਿ ਜਦੋਂ ਆਪਾਂ ਕੱਲਾ ਗੁੜ ਪਾਉਂਦੇ ਆ ਤਾਂ ਜ਼ਿਆਦਾ ਡਾਰਕ ਕਲਰ ਹੋ ਜਾਂਦਾ, ਤੇ ਜਦੋਂ ਆਪਾਂ ਦੋਨੇ ਚੀਜ਼ਾਂ ਮਿਕਸ ਕਰਕੇ ਪਾਵਾਂਗੇ ਤਾਂ ਕਲਰ ਬਹੁਤ ਹੀ ਸੋਹਣਾ ਬਣ ਕੇ ਆਉਂਦਾ। ਇਸ ਲਈ ਮੈਂ ਇੱਥੇ ਦੇਸੀ ਖੰਡ ਵਰਤੀ ਹੈ ਨਾਲ, ਤੇ ਨਾਲ ਹੀ ਗੁੜ ਪਾ ਲਿਆ। ਤੇ ਦੋਵਾਂ ਚੀਜ਼ਾਂ ਨੂੰ ਪਾ ਕੇ ਇਸੇ ਤਰ੍ਹਾਂ ਹਿਲਾਉਂਦੇ ਹੋਏ ਮੱਠੇ ਸੇਕ ਤੇ ਆਪਾਂ ਪਕਾ ਲੈਣਾ ਤੇ ਇਹਨੇ ਬੜੀ ਜਲਦੀ ਤਿਆਰ ਹੋ ਜਾਂਦਾ, 10 ਤੋਂ 15 ਮਿੰਟ ਹੀ ਲੱਗਦੇ ਨੇ। ਇਹਨੂੰ ਹੁਣ ਚੈੱਕ ਕਰ ਲੈਂਦੇ ਆ। ਜਦੋਂ ਇੱਕ ਤਾਰ ਦੀ ਇਹ ਚਾਸ਼ਨੀ ਟਾਈਪ ਹੋ ਗਿਆ ਨਾ, ਤਾਂ ਸਮਝ ਲਓ ਕਿ ਇਹ ਤਿਆਰ ਹੋ ਗਿਆ। ਇਹ ਲਗਭਗ ਤਿਆਰ ਏ। ਇਹ ਇੱਕ ਤਾਰ ਦੀ ਚਾਸ਼ਨੀ ਹੁਣ ਬਣ ਰਹੀ ਏ। ਤੇ ਹੁਣ ਇਸੇ ਸਟੇਜ ਤੇ ਹੀ ਆਪਾਂ ਇਹਦਾ ਗੈਸ ਬੰਦ ਕਰਾਂਗੇ, ਕਿਉਂਕਿ ਜੇ ਜ਼ਿਆਦਾ ਆਪਾਂ ਇਹਨੂੰ ਪਕਾਵਾਂਗੇ ਨਾ ਤਾਂ ਫਿਰ ਠੰਡਾ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਹੀ ਸਖਤ ਹੋ ਜਾਏਗਾ, ਜਿਹੜਾ ਕਿ ਆਪਣੇ ਤੋਂ ਖਾਧਾ ਨਹੀਂ ਜਾਣਾ। ਇਸ ਲਈ ਥੋੜਾ ਜਿਹਾ ਢਿੱਲਾ ਰੱਖਣਾ ਜ਼ਰੂਰੀ ਹੈ। ਇੱਕ ਤਾਰ ਦੀ ਜਦੋਂ ਚਾਸ਼ਨੀ ਬਣ ਗਈ ਤਾਂ ਉਦੋਂ ਆਪਾਂ ਇਹਨੂੰ ਬੰਦ ਕਰ ਦਿਆਂਗੇ। ਕੜਾਈ ਅਜੇ ਬਹੁਤ ਜ਼ਿਆਦਾ ਗਰਮ ਹੈ, ਇਸ ਲਈ ਗੈਸ ਬੰਦ ਹੋਣ ਤੋਂ ਬਾਅਦ ਵੀ ਥੋੜੀ ਦੇਰ ਲਈ ਇਹਨੂੰ ਹਿਲਾ ਦੇਣਾ ਤੇ ਇਹਦੀ ਹਵਾ ਜੀ ਕੱਢ ਦੇਣੀ ਹੈ ਤੇ ਬਾਅਦ ਚੋਂ ਫਿਰ ਇਹਨੂੰ ਠੰਡਾ ਹੋਣ ਦਿਆਂਗੇ। ਦੇਖੋ ਇਹਦਾ ਕਿੰਨਾ ਹੀ ਸੋਹਣਾ ਕਲਰ ਆਇਆ, ਦੇਖ ਕੇ ਹੀ ਖਾਣ ਨੂੰ ਮਨ ਕਰਦਾ। ਤੁਸੀਂ ਇਸ ਚਟਨੀ ਨੂੰ ਰੋਟੀ ਨਾਲ, ਪਰੌਂਠੇ ਨਾਲ ਤੇ ਜਾਂ ਬ੍ਰੈਡਾਂ ਦੇ ਉੱਤੇ ਜੈਮ ਦੀ ਤਰ੍ਹਾਂ ਵੀ ਲਗਾ ਕੇ ਖਾ ਸਕਦੇ ਹੋ। ਤੇ ਬੱਚਿਆਂ ਨੇ ਤਾਂ ਇਹਨੂੰ ਇੰਝ ਹੀ ਖਾ ਜਾਣਾ, ਤੇ ਮੈਂ ਵੀ ਇਹਨੂੰ ਇਸੇ ਤਰ੍ਹਾਂ ਹੀ ਖਾ ਲੈਂਦੀ ਹਾਂ ਜਦੋਂ ਵੀ ਮੇਰਾ ਦਿਲ ਕਰਦਾ। ਬਹੁਤ ਹੀ ਸਵਾਦ ਬਣਦਾ, ਜਿਸ ਤਰ੍ਹਾਂ ਇਹ ਜੈਮ ਹੁੰਦਾ ਨਾ, ਇਸੇ ਤਰ੍ਹਾਂ ਹੀ ਇਹ ਬਣ ਜਾਂਦਾ। ਤੇ ਹੁਣ ਇਹਦੇ ਉੱਤੇ ਆਪਾਂ ਇਹਦੀ ਸਜਾਵਟ ਦੇ ਲਈ ਕੁਝ ਮਗਜ ਪਾ ਦਿੱਤੇ ਨੇ ਭੁੰਨੇ ਹੋਏ, ਤੇ ਇਹਨਾਂ ਨੂੰ ਪਾ ਕੇ ਆਪਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ। ਠੰਡਾ ਹੋਣ ਤੋਂ ਬਾਅਦ ਇਹਨੂੰ ਕਿਸੇ ਕੱਚ ਦੇ ਬਰਤਨ ਵਿੱਚ ਭਰ ਕੇ ਰੱਖ ਲਵਾਂਗੇ ਤੇ ਜਦੋਂ ਵੀ ਖਾਣਾ ਹੋਇਆ ਸੁੱਕਾ ਸਾਫ਼ ਚਮਚ ਲੈ ਕੇ ਇਹਨੂੰ ਬਾਹਰ ਕੱਢ ਲੈਣਾ। ਇਹਨੇ ਬਿਲਕੁਲ ਵੀ ਖਰਾਬ ਨਹੀਂ ਹੋਣਾ ਤੇ ਪੂਰਾ ਸਾਲ ਇਹ ਚੱਲੇਗਾ ਤੇ ਸਾਰਾ ਸਾਲ ਹੀ ਆਪਾਂ ਔਲਿਆਂ ਦੀ ਇਹ ਰੈਸਪੀ ਨੂੰ ਇੰਜੋਏ ਕਰ ਸਕਦੇ ਹਾਂ। ਤੇ ਜੇ ਤੁਸੀਂ ਵੀਡੀਓ ਦੇ ਇੱਥੋਂ ਤੱਕ ਪਹੁੰਚ ਗਏ ਹੋ ਤਾਂ ਇਹ ਵੀ ਜ਼ਰੂਰ ਦੱਸ ਦਿਓ ਕਿ ਕਿਹੜੀ ਜਗ੍ਹਾ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤਾਂ ਜੋ ਮੈਂ ਤੁਹਾਡਾ thank you ਕਰ ਸਕਾਂ। ਤੇ ਫਰੈਂਡਸ, ਮੈਂ ਆਪਣੇ ਇਸ ਚੈਨਲ ਦੇ ਉੱਤੇ ਬਿਲਕੁਲ ਉਹੀ ਡਿਸ਼ਿਜ਼ ਬਣਾਉਂਦੀ ਹਾਂ ਜਿਹੜੀਆਂ ਕਿ ਬਹੁਤ ਹੀ ਘੱਟ ਇਨਗਰੀਡੀਐਂਟ ਦੇ ਨਾਲ ਤਿਆਰ ਹੋ ਜਾਂਦੀਆਂ ਨੇ ਤੇ ਆਮ ਜੋ ਵੀ ਆਪਣੇ ਘਰਾਂ ਦੇ ਵਿੱਚ ਸਮਾਨ ਹੁੰਦਾ ਉਹਦੇ ਨਾਲ ਹੀ ਆਪਾਂ ਇਹਨਾਂ ਨੂੰ ਤਿਆਰ ਕਰ ਸਕਦੇ ਹਾਂ।
ਤੇ ਔਲਿਆਂ ਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਏ। ਤੁਸੀਂ ਇਹਨੂੰ ਚਟਨੀ ਵੀ ਕਹਿ ਸਕਦੇ ਹੋ, ਜੈਮ ਵੀ ਕਹਿ ਸਕਦੇ ਹੋ, ਕਿਉਂਕਿ ਇਹਦਾ ਟੈਕਸਚਰ ਇਸ ਤਰ੍ਹਾਂ ਦਾ ਹੀ ਹੁੰਦਾ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਨੋ ਫੇਲ ਰੈਸਪੀ ਹੈ, ਕੋਈ ਵੀ ਇਹਨੂੰ ਬਣਾ ਸਕਦਾ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਆਪਾਂ ਇਹਨੂੰ ਕਿਸੇ ਕੱਚ ਦੇ ਬਰਤਨ ਵਿੱਚ ਭਰ ਕੇ ਰੱਖ ਲਵਾਂਗੇ ਤੇ ਪੂਰਾ ਸਾਲ ਇਹਨੂੰ ਇੰਜੋਏ ਕਰਾਂਗੇ। ਕਿਵੇਂ ਲੱਗੀ ਰੈਸਪੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।